ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਿਆਰ ਕੀਤੀ ਗਈ ਸੱਤ ਮੈਂਬਰੀ ਕਮੇਟੀ ਵਿੱਚ ਬਚੇ ਪੰਜ ਮੈਂਬਰਾਂ ਵੱਲੋਂ ਅੱਜ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਅਕਾਲੀ ਦਲ ਦੀ ਭਰਤੀ ਦੀ ਮੁਹਿੰਮ ਸ਼ੁਰੂ ਕੀਤੀ ਹੈ। ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਪੰਜ ਮੈਂਬਰੀ ਕਮੇਟੀ ਨੂੰ ਮੁਲਾਕਾਤ ਦਾ ਸੱਦਾ ਭੇਜਿਆ ਗਿਆ ਸੀ, ਜਿਸ ਤੇ ਪੰਜ ਮੈਂਬਰੀ ਕਮੇਟੀ ਮੈਂਬਰਾਂ ਨੇ ਅਕਾਲ ਤਖਤ ਸਾਹਿਬ ਦੇ ਸਕੱਤਰ ਵਿਖੇ ਜਾ ਕੇ ਜਥੇਦਾਰ ਗੜਗੱਜ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਗੁਰਪ੍ਰਤਾਪ ਸਿੰਘ ਵਡਾਲਾ ਤੇ ਮਨਪ੍ਰੀਤ ਸਿੰਘ ਇਆਲੀ ਨੇ ਦੱਸਿਆ ਕਿ ਪੰਥਕ ਏਕਤਾ ਦੇ ਮੁੱਦੇ ਦੇ ਉੱਪਰ ਅੱਜ ਇਸ ਮੀਟਿੰਗ ਵਿੱਚ ਵਿਚਾਰ ਕੀਤੇ ਗਏ ਹਨ ਅਤੇ ਅਕਾਲੀ ਦਲ ਨੂੰ ਕਿਸ ਤਰੀਕੇ ਨਾਲ ਮਜ਼ਬੂਤ ਕਰਨਾ ਹੈ, ਉਸ ਬਾਰੇ ਗੱਲਬਾਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਅੱਜ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਨੂੰ ਬੁਲਾਇਆ ਹੈ। ਅਸੀਂ ਆਸ ਕਰਦੇ ਹਾਂ ਕਿ ਅਕਾਲੀ ਦਲ ਦੇ ਬਾਕੀ ਆਗੂਆਂ ਨੂੰ ਵੀ ਬੁਲਾ ਕੇ ਮੀਟਿੰਗ ਕਰਕੇ ਸਾਰੀ ਅਕਾਲੀ ਦਲ ਨੂੰ ਇਕਜੁੱਟ ਕਰਨ ਵਿੱਚ ਉਹ ਭੂਮਿਕਾ ਅਦਾ ਕਰਨਗੇ।
ਜਥੇਦਾਰ ਸਾਹਿਬ ਨੂੰ ਮਿਲ ਕੇ ਆਏ ਹਾਂ। ਉਹਨਾਂ ਦਾ ਸਾਨੂੰ ਸੱਦਾ ਆਇਆ ਸੀਗਾ, ਸਾਡਾ ਫਰਜ਼ ਬਣਦਾ ਸੀ ਤੇ ਉਸ ਮਿਲਣੀ ਵਿੱਚ ਸਾਰੀ ਕਮੇਟੀ ਮੈਂਬਰਾਂ ਨੇ ਉਹਨਾਂ ਦੇ ਨਾਲ ਬਹੁਤ ਉਸਾਰੂ ਗੱਲਾਂ ਕੀਤੀਆਂ ਤੇ ਉਹਨਾਂ ਨੇ ਵੀ ਕਿਹਾ ਸਾਨੂੰ, ਸਿੰਘ ਸਾਹਿਬ ਨੇ, ਗਿਆਨੀ ਜੀ ਨੇ, ਕਿ ਪੰਥ ਵਿੱਚ ਏਕਤਾ ਕਰਨ ਵਾਸਤੇ ਆਪਾਂ ਨੂੰ ਰਾਹ ਲੱਭਣਾ ਚਾਹੀਦਾ ਆ, ਪੰਥ ਸਾਰਾ ਇਕੱਠਾ ਹੋਣਾ ਚਾਹੀਦਾ, ਸਮੁੱਚਾ ਪੰਥ। ਇਸ ਬਾਰੇ ਵਿਚਾਰਾਂ ਕੀਤੀਆਂ ਆ ਪੰਥ ਨੂੰ ਇਕੱਠਾ ਕਰਨ ਵਾਸਤੇ ਤੇ ਅਸੀਂ ਉਹਨਾਂ ਨੂੰ ਕਿਹਾ, ਜੋ ਸਾਡੇ ਲਈ ਕੋਈ ਸੇਵਾ ਲਾਓਗੇ, ਸਾਨੂੰ ਕੋਈ ਹੁਕਮ ਲਾਓਗੇ, ਪੰਥ ਨੂੰ ਇਕੱਠਾ ਕਰਨ ਵਿੱਚ ਅਸੀਂ ਆਪਣਾ ਯੋਗਦਾਨ ਪਾਵਾਂਗੇ।
ਪੰਥਕ ਏਕਤਾ ਦੀ ਗੱਲ ਕੀਤੀ ਗਈ ਆ। ਪੰਥਕ ਦੀ, ਸਾਰੀ ਪੰਥਕ ਏਕਤਾ, ਜਿੰਨੇ ਵੀ ਪੰਥ ਦਰਦੀ ਨੇ, ਪੰਥ ਸਾਡੀਆਂ ਸਿੱਖ ਸੰਸਥਾਵਾਂ ਨੇ, ਚਾਹੇ ਅਕਾਲੀ ਦਲ ਨੇ, ਸਾਰਿਆਂ ਦੀ ਏਕਤਾ ਦੀ ਗੱਲ ਆ। ਉਹਦੇ ਲਈ ਤਾਂ ਅਸੀਂ ਚਾਹੁੰਦੇ ਹੀ ਚਾਹੁੰਦੇ ਵੀ ਏਕਤਾ ਹੋਣੀ ਚਾਹੀਦੀ ਹੈ। ਸਿਧਾਂਤਾਂ ਤੇ ਏਕਤਾ ਹੋਣੀ ਚਾਹੀਦੀ ਆ। ਜੋ ਸਿੱਖ ਕੌਮ ਦੀਆਂ ਭਾਵਨਾ, ਉਸ ਅਨੁਸਾਰ ਏਕਤਾ ਹੋਣੀ ਚਾਹੀਦੀ ਹੈ, ਫੈਸਲੇ ਹੋਣੇ ਚਾਹੀਦੇ ਨੇ। ਉਹ ਤੇ ਅਸੀਂ ਆਪ ਹਾਮੀ ਇਸ ਗੱਲ ਦੇ।
ਸੁਖਬੀਰ ਬਾਦਲ ਦੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਏਕਤਾ ਹੋ ਸਕਦੀ ਹੈ ਜੀ?
ਪੰਥਕ ਏਕਤਾ ਦੀ ਗੱਲ ਆ, ਗੱਲ ਪੰਥਕ ਏਕਤਾ ਦੀ ਗੱਲ ਕੀਤੀ ਆ। ਪੰਥਕ ਏਕਤਾ ਤਾਂ ਕਦੇ ਵੀ ਹੋ ਅਸੀਂ ਚਾਹੁੰਦੇ ਚਾਹੁੰਦੇ ਸਾਰੇ।
ਲੱਗਦਾ ਅੱਜ ਦੀ ਉਹ ਦਲ ਇੱਕ ਵੱਖਰਾ ਜਿਹਾ ਤੁਰ ਰਿਹਾ ਨਾ, ਤੁਸੀਂ ਵੱਖਰੇ
ਨਹੀਂ, ਫਿਰ ਉਹ ਦੇਖੋ, ਵੱਖਰੇ ਕਿਉਂ ਤੁਰ ਰਹੇ ਆ? ਕਿਉਂਕਿ ਉਹਨਾਂ ਦੀਆਂ ਗੱਲਾਂ ਨਾਲ ਸਹਿਮਤ ਨਹੀਂ ਅਸੀਂ। ਅਸੀਂ ਡਿਕਟੇਟਰਸ਼ਿਪ ਨਹੀਂ ਚਾਹੁੰਦੇ ਹੈਗੇ। ਅਸੀਂ ਪੰਥ ਦੀਆਂ ਭਾਵਨਾ ਅਨੁਸਾਰ ਕੰਮ ਕਰਨਾ ਚਾਹੁੰਦੇ ਆ। ਅਸੀਂ ਆਪ ਦੀ, ਸਾਡੀ ਕਿਸੇ ਦੀ ਹੋਂਦ ਨਹੀਂ ਹੋਣੀ ਚਾਹੀਦੀ। ਲੋਕਾਂ ਜੋ ਪੰਥ ਕੀ ਚਾਹੁੰਦਾ ਵਾ, ਸੰਸਥਾਵਾਂ ਦੀ ਹੋਂਦ ਹੋਣੀ ਚਾਹੀਦੀ ਆ। ਸੰਸਥਾਵਾਂ ਵੱਡੀਆਂ ਹੋਣੀਆਂ ਚਾਹੀਦੀਆਂ, ਨਾ ਕਿ ਵਿਅਕਤੀ ਵਿਸ਼ੇਸ਼ ਵੱਡੇ ਹੋਣੇ ਚਾਹੀਦੇ ਆ। ਜੇਕਰ ਅਸੀਂ ਸਿੱਖਾਂ ਦੀਆਂ ਭਾਵਨਾ ਅਨੁਸਾਰ, ਪੰਥ ਦੀਆਂ ਭਾਵਨਾ ਅਨੁਸਾਰ ਪਾਰਟੀ ਕੰਮ ਕਰੂਗੀ, ਫੈਸਲੇ ਲਊਗੀ, ਤਾਂ ਅਕਾਲੀ ਦਲ ਨੂੰ ਕੋਈ ਵੀ ਪੰਜਾਬ 'ਚੋਂ ਹਰਾ ਨਹੀਂ ਸਕਦਾ।
ਇੱਕ ਪਾਸੇ ਇਹ ਕਿਹਾ ਜਾ ਰਿਹਾ ਕਿ ਇਹ ਜਿਹੜੇ ਜਥੇਦਾਰ ਨੇ, ਇਹ ਮਨਜ਼ੂਰ ਨਹੀਂ। ਅੱਜ ਆਪਾਂ ਜਥੇਦਾਰ ਸਾਹਿਬ ਨੂੰ ਮਿਲੇ, ਇਹ ਪੰਜ ਮੈਂਬਰੀ
ਦੇਖੋ, ਦੇਖੋ, ਪਤਾ ਕੀ ਆ ਜੀ, ਸਾਡੇ ਲਈ ਤਾਂ ਜੋ ਵੀ ਇਸ ਤਖਤ ਤੇ ਬੈਠਾ ਮਹਾਨ ਤਖਤ ਆ। ਅਸੀਂ ਪਹਿਲਾਂ ਵੀ ਅਕਾਲ ਤਖਤ ਸਾਹਿਬ ਦਾ ਆਦੇਸ਼ ਮੰਨ ਕੇ ਕੰਮ ਸ਼ੁਰੂ ਕੀਤਾ। ਜੋ ਬੈਠਾ ਉਹ ਸਾਡੇ ਲਈ ਸਤਿਕਾਰਯੋਗ ਆ ਤੇ ਅਸੀਂ ਜੋ ਵੀ ਆਦੇਸ਼ ਹੋਊਗਾ ਮੰਨਾਂਗੇ।
ਅਗਲੇ ਆਉਣ ਵਾਲੇ ਸਮੇਂ 'ਚ ਵੀ ਮੰਨਾਂਗੇ, ਲੇਕਿਨ ਅੱਜ ਸਿਰਫ ਪੰਥਕ ਏਕਤਾ ਦੀ ਗੱਲ ਹੋਈ ਆ, ਹੋਰ ਕੋਈ ਗੱਲ ਨਹੀਂ।
2 ਦਸੰਬਰ ਭਰਤੀ ਨੂੰ ਲੈ ਕੇ ਗੱਲਬਾਤ?
ਬਿਲਕੁਲ ਜੀ, ਬਿਲਕੁਲ।
2 ਦਸੰਬਰ।